ਸਤਿ ਸ਼੍ਰੀ ਅਕਾਲ ਜੀ।
ਆਓ ਜੀ ਬਾਈ ਜੀ, ਕਿਆ ਹਾਲ ਹੈ?
ਵਧੀਆ ਜੀ, ਵਧੀਆ।
ਹੋਰ?
ਹਾਂਜੀ ਭਾਜੀ, ਮੈਂ ਨਾ ਇੱਥੇ ਤੋਂ ਬਰਫੀ ਮੰਗਾਈ ਸੀ ਦੀਵਾਲੀ ਦੇ ਟਾਈਮ।
ਹਾਂਜੀ।
ਐਕਚੁਅਲੀ ਮੇਰੇ ਇੱਥੇ ਯਾਰ ਦੋਸਤ ਰਹਿੰਦੇ ਆ। ਅੱਛਾ। ਉਹਨਾਂ ਨੇ ਤੁਹਾਡੀ ਬਰਫੀ ਲਈ ਹੋਗੀ, ਕਾਫੀ ਪ੍ਰਸ਼ੰਸਾ ਕੀਤੀ ਆ।
ਅੱਛਾ ਜੀ।
ਤੇ ਕਹਿੰਦੇ ਜਿਵੇਂ ਅੱਜ ਕੱਲ੍ਹ ਮਾਰਕੀਟ ਵਿੱਚ ਕਾਫੀ ਮਿਲਾਵਟ ਆ ਰਹੀ ਆ, ਤੇ ਤੁਹਾਡੀ ਬਰਫੀ ਦਾ ਟੇਸਟ ਵੀ ਵਧੀਆ, ਕੁਆਲਿਟੀ ਵਧੀਆ।
ਕਿੱਥੋਂ ਆਏ ਤੁਸੀਂ?
ਮੈਂ ਜੀ ਦੇਸੂ ਮਾਜਰੇ ਤੋਂ ਆਇਆ, ਖਰੜ ਸਾਈਡ ਤੋਂ।
ਇਹ ਬਰਫੀ ਦਾ ਨਾਮ ਸੁਣ ਕੇ ਇਹਨਾਂ ਦਾ?
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ।
ਐਕਚੁਅਲੀ ਮੇਰੇ ਇੱਥੇ ਦੋਸਤ ਰਹਿੰਦੇ ਆ ਜੀ।
ਹਾਂਜੀ।
ਉਹਨਾਂ ਨੇ ਮੈਨੂੰ ਦੱਸਿਆ ਸੀ, ਕਹਿੰਦੇ ਇੱਕ ਵਾਰੀ ਤੁਸੀਂ ਬਰਫੀ ਚੈੱਕ ਕਰਕੇ ਦੱਸੋ।
ਖਾਧੀ ਫਿਰ?
ਮੈਂ ਪਹਿਲਾਂ 1 ਕਿਲੋ ਮੰਗਾਈ ਸੀ। ਅੱਛਾ ਜੀ। ਮੈਂ ਫਿਰ ਰਿਸ਼ਤੇਦਾਰੀਆਂ ਜਿਵੇਂ ਆਪਾਂ ਤਾਂ ਚਲੋ ਤੋਹਫਾ ਵਗੈਰਾ ਦਿੰਦੇ ਹੁੰਦੇ ਆ, ਸ਼ਗਨ ਦੇ ਤੌਰ ਤੇ।
ਹਾਂਜੀ, ਹਾਂਜੀ, ਹਾਂਜੀ।
ਤੇ ਮੈਂ ਫਿਰ 4 ਕਿਲੋ ਹੋਰ ਮੰਗਾਈ ਸੀ। ਅੱਛਾ ਜੀ। ਫਿਰ ਮੈਂ ਆਪਣੀ ਸਾਰੀ ਰਿਸ਼ਤੇਦਾਰੀ 'ਚ ਇਹਨਾਂ ਦੀ ਬਰਫੀ ਵੰਡੀ ਆ।
ਫਿਰ ਰਿਸ਼ਤੇਦਾਰਾਂ ਨੂੰ ਕਿਵੇਂ ਲੱਗੀ?
ਉਹ ਸਾਰਿਆਂ ਨੇ ਹੀ ਪ੍ਰੇਜ਼ ਕੀਤੀ ਆ ਜੀ। ਓਹੋ, ਮੈਂ ਬਕਾਇਦਾ ਹੁਣ ਦੁਬਾਰਾ ਫਿਰ ਇੰਨੀ ਦੂਰ ਤੋਂ ਦੁਬਾਰਾ ਇੱਕ ਵਾਰੀ ਬਰਫੀ ਲੈਣ ਆਇਆ ਜੀ ਹੋਰ।
ਅੱਛਾ ਜੀ।
ਹਾਂਜੀ, ਅੱਜ 2 ਕਿਲੋ ਹੋਰ ਲੈ ਕੇ ਜਾਵਾਂਗਾ।
ਤੇ ਤੁਹਾਨੂੰ ਇੱਕ ਹੋਰ ਗੱਲ ਵੀ ਪਤਾ ਇਹਨਾਂ ਦੀ?
ਹਾਂਜੀ, ਹਾਂਜੀ।
ਇਹਨਾਂ ਨੇ ਕੂਪਨ ਰੱਖੇ ਆ ਹੁਣ।
ਅੱਛਾ ਜੀ।
ਆ ਦੱਸਿਓ ਵੀ ਜੀ।
ਹਾਂ ਜੀ, ਆਹ ਪ੍ਰਾਈਜ਼ ਰੱਖੇ ਆਪਾਂ ਨੇ।
ਅੱਛਾ ਜੀ।
4 ਕਿਲੋ ਬਰਫੀ ਨਾਲ ਇੱਕ ਕੂਪਨ ਰੱਖਿਆ।
ਅੱਛਾ ਜੀ, ਠੀਕ ਹੈ ਜੀ।
ਤੇ 200 ਕੂਪਨ ਟੋਟਲ ਹੈ।
ਠੀਕ ਹੈ ਜੀ।
ਜਿੱਦਣ 200 ਕੂਪਨ ਪੂਰਾ ਹੋ ਗਿਆ, ਆਪਾਂ ਤੁਰੰਤ ਬਾਅਦ ਇਨਾਮ ਕੱਢਣੇ।
ਇਹ ਕਦ ਤੋਂ ਸਟਾਰਟ ਕਰਿਆ ਜੀ ਆਪਾਂ ਨਾ?
ਇਹ ਕਰਿਆ ਜੀ 16/11 ਤੋਂ, 16 ਤਰੀਕ ਤੋਂ ਸਟਾਰਟ ਕਰਿਆ।
ਠੀਕ ਹੈ, ਠੀਕ ਹੈ।
ਪਹਿਲਾ ਇਨਾਮ ਰੱਖਿਆ 21,000 ਦਾ।
ਠੀਕ ਹੈ ਜੀ।
ਤਿੰਨ ਇਨਾਮ ਰੱਖੇ 11-11 ਹਜ਼ਾਰ ਰੁਪਏ ਦੇ। ਜਿੱਦਣ ਸਾਡਾ 200 ਕੂਪਨ ਪੂਰਾ ਹੋ ਗਿਆ, ਤੁਰੰਤ ਬਾਅਦ ਇੱਥੇ ਕੈਮਰੇ ਦੀ ਹਾਜ਼ਰੀ 'ਚ ਆਪਾਂ ਇਨਾਮ ਕੱਢੂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਉਸੇ ਟਾਈਮ ਦਿੱਤੇ ਜਾਣਗੇ ਇਨਾਮ।
ਠੀਕ ਹੈ ਜੀ।
ਹਾਂ ਜੀ।
ਜਿਵੇਂ ਮੈਨੂੰ ਤਾਂ ਅੱਜ 2 ਕਿਲੋ ਦੀ ਲੋੜ ਆ, 2 ਕਿਲੋ ਮੈਂ 2 ਹਫ਼ਤੇ ਬਾਅਦ ਜਿਵੇਂ ਕਦੀ ਉਹ ਵਿੱਚ ਕਵਰ ਹੋ ਜਾਏਗੀ 4 ਕਿਲੋ?
ਹਾਂ, ਤੁਸੀਂ 2 ਕਿਲੋ ਅੱਜ ਲੈ ਲਓ।
ਠੀਕ ਹੈ।
ਜਦ ਦੁਬਾਰਾ ਦੂਜੀ ਵਾਰ 2 ਕਿਲੋ ਲਓਗੇ, ਉਸ ਟਾਈਮ ਤੁਹਾਨੂੰ ਅਸੀਂ ਨਾਲ ਕੂਪਨ ਦੇ ਦੂੰਗੇ।
ਠੀਕ ਹੈ, ਠੀਕ ਹੈ।
ਤੁਹਾਡਾ 4 ਕਿਲੋ ਪੂਰਾ ਹੋ ਜਾਊਗਾ।
ਠੀਕ ਹੈ, ਠੀਕ ਹੈ।
ਤੇ ਟਾਰਗੇਟ ਹੈ ਜਿਹੜਾ 200 ਕੂਪਨਾਂ ਦਾ, ਉਹਦੇ ਚ ਤੁਸੀਂ ਮੈਂਬਰ ਬਣ ਜਾਓਗੇ।
ਠੀਕ ਹੈ, ਠੀਕ ਹੈ।
ਤੇ ਏਦਾਂ ਵੀ ਠੀਕ ਹੈ, ਜਿੰਨੀ ਜ਼ਰੂਰਤ ਹੈ ਲਿਜਾ ਸਕਦੇ ਆ 2-2 ਕਿਲੋ ਕਰਕੇ।
ਨਹੀਂ, ਆਹ ਤਾਂ ਚੀਜ਼ ਤੁਸੀਂ ਵਧੀਆ ਸ਼ੁਰੂ ਕਰਤੀ।
ਹਾਂ।
ਠੀਕ ਹੈ, ਠੀਕ ਹੈ।
ਇਕੱਠੀ ਲਿਜਾਣੀ ਹੋਵੇ, ਇਕੱਠੀ ਵੀ ਲਿਜਾ ਸਕਦਾ ਕੋਈ, 2-2 ਕਿਲੋ ਕਰਕੇ ਉਹ ਵੀ ਲਿਜਾ ਸਕਦਾ।
ਠੀਕ ਹੈ, ਠੀਕ ਹੈ। ਚਲੋ, ਮੈਨੂੰ ਫਿਲਹਾਲ ਤਾਂ 2 ਕਿਲੋ ਕਰੀ ਦਿਓ।
ਠੀਕ ਹੈ।
ਮੈਂ ਬਾਕੀ ਫਿਰ ਵੀ ਪੁੱਛ ਲੈਂਦਾ ਘਰਦਿਆਂ ਤੋਂ ਜੇ ਹੋਰ ਚਾਹੀਦੀ ਹੋਈ।
ਠੀਕ ਹੈ।
ਤੇ ਹੋਰ ਤੁਸੀਂ ਹੁਣ ਗਾਹਕਾਂ ਨੂੰ ਵੀ ਕੀ ਕਹੋਗੇ?
ਮੈਂ ਬਿਲਕੁਲ ਆਪਣੇ ਨਾਲ ਦੇ ਯਾਰ ਦੋਸਤਾਂ ਨੂੰ ਦੱਸਿਆ।
ਹਾਂਜੀ।
ਵੈਸੇ ਮੇਰੇ ਕੁਰਾਲੀ ਹੋਰ ਵੀ ਫਰੈਂਡ ਹੈਗੇ ਆ, ਉਹਨਾਂ ਨੂੰ ਉਹ ਖੁਦ ਹੀ ਕਹਿੰਦੇ ਆ, ਕਹਿੰਦੇ ਇਹਨਾਂ ਤੋਂ ਚੀਜ਼ ਲੈ ਕੇ ਗਏ ਪਹਿਲਾਂ ਵੀ, ਦੁੱਧ ਦਹੀਂ ਵੀ ਇਹਨਾਂ ਤੋਂ ਜਾਂਦਾ ਹੈ ਜਿਵੇਂ।
ਅੱਛਾ ਜੀ।
ਹਰੇਕ ਚੀਜ਼ ਇਹਨਾਂ ਦੀ ਵਧੀਆ ਕੁਆਲਿਟੀ ਵਾਲੀ, ਇੱਕ ਨੰਬਰ
ਅਸੀਂ ਤਾਂ ਸਿਸਟਮ ਹੀ ਆ, ਜਿਹੜਾ ਕਮਾਈ ਹੋਊਗੀ ਉਹ ਬੋਨਸ ਦੇ ਰੂਪ 'ਚ ਕਸਟਮਰਾਂ ਨੂੰ ਹੀ ਦੇ ਦੇਣੀ।
ਠੀਕ ਹੈ।
ਆਪਣੇ ਕੋਲ ਕੁਝ ਨਹੀਂ ਰੱਖਣਾ ਹੈਗਾ।
ਠੀਕ ਹੈ।
ਹਾਂ।
ਠੀਕ ਹੈ, ਠੀਕ ਹੈ ਜੀ, ਚਲੋ ਵਧੀਆ ਜੀ।
ਹਾਂ। ਲਓ ਜੀ।
ਠੀਕ ਹੈ ਜੀ, 2 ਕਿਲੋ ਜੀ?
ਹਾਂ ਜੀ, 2 ਕਿਲੋ ਬਰਫੀ।